आज एक लुट वारदात रिपोर्टेड हुई सी मंडी गोविंदगढ़ जिससे अपना एफ आई आर नंबर सत्रह दो हज़ार चौबीस दर्ज की थी अंडर सैक्शन थ्री नाइन फाइव चौती और पच्ची आम सैक्ट की और उस सू सूचना मिली स एस एस पी साहब मान्योग एस एस पी साहब ने टीम बनाई सी जड़ी टीम रेड कर रही थी जिस हिसाब ना इंफोरमेसन मिल रही थी उस करके सा डी एस पी जे है बसी डी एस पी मंडी गोविंदगढ़ साई ए इंचार्ज ਔਰ ਜਿਹੜੇ ਐਸਚਓਜ਼ ਹੈਗੇ ਉਹਨਾਂ ਦੀ ਸਬਦੀ ਆਪਣੇ ਵਰਕ ਦੀ ਵਕਤੀ ਬਣਾਈ ਸੀ ਜਿਨ੍ਹਾਂ ਨੇ ਥਾਂ ਥਾਂ ਤੇ ਰੇਡ ਕੀਤੀ ਹੈ ਉਸ ਕਰਕੇ ਮਤਲਬ ਇੰਨੀ ਛੇਤੀ ਅਸੀਂ ਤਿੰਨ ਬੰਦੇ ਜਿਹੜੇ ਹੈਗੇ ਉਹ ਆਪਾ ਫੜ ਲਏ ਇੱਥੇ ਜਦੋਂ ਰਿਕਵਰੀ ਹੋਣੀ ਸੀ ਤੋ ਰਿਕਵਰੀ ਕਰਨ ਵਾਸਤੇ ਇਹਨਾਂ ਨੇ ਜਿਹੜਾ ਸਮਾਨ ਸੀਗਾ ਜਿਹੜਾ ਪੈਸੇ ਸੀਗੇ ਉਸ ਦਾ ਕੁਝ ਪਾਰਟ ਇੱਥੇ ਆਪਣੀ ਗੱਡੀ 'ਚ ਉਹਨਾਂ ਨੇ ਰੱਖਿਆ ਸੀ ਔਰ ਰਿਕਵਰੀ ਕਰਨ ਜਦੋਂ ਇੱਥੇ ਆਇਆ ਤੋ ਗੱਡੀ ਦੇ ਵਿੱਚ ਇੱਕ ਬੁਲੈਰੋ ਗੱਡੀ ਹੈਗੀ ਜਿਸ ਦੇ ਵਿੱਚ ਕੱਢਣ ਚ ਉਨੇ ਉਸਤੇ ਹੀ ਵੈਪਨ ਆਪਣਾ ਰੱਖਿਆ ਹੋਸੀ। ਉਹਨੇ ਪਹਿਲੇ ਵੀ ਰਿਕਵਰੀ ਕਰਾਣ ਦੇ ਉਸਤੇ ਫਾਇਦਾ ਉਠਾਇਆ। ਉਹਨੇ ਆਪਣਾ ਵੈਪਨ ਕੱਢ ਲਿਆ ਉਥੋਂ। ਔਰ ਉਸਨੇ ਪੁਲਿਸ ਤੇ ਫਾਇਰ ਕੀਤਾ। ਔਰ ਜਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ। ਔਰ ਉਸਦੇ ਪੈਰ ਤੇ ਲੱਤ ਤੇ ਇੱਕ ਗੋਲੀ ਲੱਗੀ ਹੈ। ਉਹਨੂੰ ਇਮੀਡੀਏਟਲੀ ਵੈਕੂਏਟ ਕਰਕੇ ਆਪਾਂ ਲੈ ਕੇ ਗਏ ਹਸਪੀਟਲ। ਤੋਂ ਉਸ ਦਾ ਜਿਹੜਾ ਹੈਗਾ ਉਥੇ ਡਾਕਟਰ ਨਾਲ ਵੀ ਅਸੀਂ ਤਾਂ ਮਿਲ ਕਰ ਰਹੇ ਹਾਂ। ਉਸ ਲਈ ਸੇਫਟੀ ਵਾਸਤੇ ਜਿਹੜਾ ਵੀ ਪ੍ਰੀਕਾਸ਼ਨ ਅਸੀਂ ਲੈ ਸਕਦੇ ਸਰ ਕਿੰਨੇ ਬੰਦੇ ਸੀਗੇ ਜੀ ਇੱਥੇ ਆਏ ਇੱਥੇ ਇੱਕ ਬੰਦਾ ਸੀਗਾ ਜੀ ਕਿਸੀ ਬਾਕੀ ਦੋ ਜੀ ਬਾਕੀ ਦੋ ਹੈਗੇ ਜੀ ਕਸ਼ੜੀ ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਟੋਟਲ ਤਿੰਨੇ ਬੰਦੇ ਪਕੜੇ ਗਏ ਅਜੇ ਤੱਕ ਤਿੰਨੇ ਹੈ ਬਾਕੀ ਉਹ ਇਨਵੈਸਟੀਗੇਸ਼ਨ ਬਾਕੀ ਡਿਟੇਲ ਦੇ ਵਿੱਚ ਐਸਐਸਵੀ ਸਾਹਿਬ ਸਵੇਰੇ ਤੁਹਾਨੂੰ ਸਾਰਾ ਦੱਸਣਗੇ ਸ਼ੀ ਇਜ਼ ਓਨ ਏ ਟਰੀ ਤੋਂ ਸਾਰਾ ਡਿਟੇਲ ਮੋਨਿਟਰ ਕਰ ਰਹੇ ਆਪਣੇ ਕੋਈ ਮੁਲਾਜ਼ਮ ਸੇਫ ਨਜ਼ਾਰੇ ਆਪਣਾ ਇੱਕ ਮੁਲਾਜ਼ਮ ਡੀ ਇੰਜਰਡ ਹੈ ਔਰ ਉਸ ਨੂੰ ਵੀ ਅਸੀਂ ਬਸੇ ਹਸਪਤਾਲ ਭੇਜਿਆ ਵਾ ਤੇ ਰਿਕਵਰੀ रिकवरी जी हूँ काउंट करना है जी कुछ रिकवरी ऑलरेडी हो गई सी और जी पार्ट रिकवरी वो इत और ग्डी के पई है असं सारा कुछ रिकवर करना है तो उसके बाद फिर तुम तो दस दें थैंक और कुछ कुछ पता लगे है कौन बंदे जी आ, देखो जी अजय तो जस्ट सू जिस हिसाब से इनफॉर्मेस हो रही थी सारी टीम अपनी अपना काम कर रही थ तो हम सारी इन्फॉर्मेस इकट्ठी करके और सवेरे फिर तुम तो एस एस पी साहब सारा ब्रीफ कर देंगे